ਸਭ ਤੋਂ ਪਹਿਲਾਂ ਮੁਬਾਰਕਾਂ ਜੀ।
ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ।
ਕੀ ਕਹਿਣਾ ਚਾਹੋਗੇ, ਇੱਕ ਪਿਤਾ ਲਈ ਕਿੰਨੀ ਖੁਸ਼ੀ ਦੇ ਪਲ ਹੈ?
ਬਹੁਤ ਖੁਸ਼ੀ ਤਾਂ ਇਹ ਹੈ ਵੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਤੇ ਗੌਰਮੈਂਟ ਦੀ ਪੂਰੀ ਜ਼ੋਰ ਲਗਾਉਣ ਦੇ ਬਾਵਜੂਦ ਵੀ ਮਾਲਕ ਨੇ ਉਹਨਾਂ ਨੂੰ ਅੱਜ ਰਿਹਾ ਕਰਾ ਦਿੱਤਾ ਹੈ। ਹੁਣ ਅੱਜ ਘਰ ਆ ਜਾਣਗੇ, ਅੱਜ ਆ ਜਾਣਗੇ, ਕੋਸ਼ਿਸ਼ ਤਾਂ ਇਹੀ ਕਰ ਰਹੇ ਹਾਂ ਵੀ ਅੱਜ ਹੀ ਆ ਜਾਣ ਤੇ ਉਹਦੇ ਬਾਅਦ ਮਾਲਕ ਦਾ ਸ਼ੁਕਰਾਨਾ ਕਰਾਂਗੇ ਸਾਰਿਆਂ ਨਾਲੋਂ ਪਹਿਲਾਂ, ਉਹਦੇ ਬਾਅਦ ਫਿਰ ਹੋਰ ਕੋਈ ਗੱਲ ਚਲਾਂਗੇ।
ਕਾਫੀ ਮੁਸ਼ਕਲ ਪਲ ਰਹੇ ਪਰਿਵਾਰ ਦੇ ਲਈ ਪਿਛਲੇ ਅੱਠ ਮਹੀਨੇ।
ਹਮੇਸ਼ਾ ਹੀ ਮੁਸ਼ਕਿਲ ਰਹਿੰਦੀ ਹੈ ਜੀ, ਗੌਰਮੈਂਟ ਨਾਲ ਲੜਨਾ ਕੋਈ ਸੌਖਾ ਤਾਂ ਹੁੰਦਾ ਨਹੀਂ, ਉਹਨਾਂ ਤਾਂ ਝੂਠ ਤੇ ਝੂਠ ਲਗਾਈ ਜਾਣਾ ਨੇ, ਲੇਕਿਨ ਮਾਲਕ ਦੀ ਐਸੀ ਬਖਸ਼ਿਸ਼ ਹੈ ਵੀ ਸੱਚਾਈ ਸਾਹਮਣੇ ਆਊਗੀ ਆਊਗੀ ਜੀ। ਉਹਨਾਂ ਨੇ ਜੋ ਇਲਜ਼ਾਮ ਲਗਾਇਆ ਹੈ, ਕਹਿੰਦੇ ਪੰਜ ਸੌ ਚਾਲੀ ਕਰੋੜ ਦਾ ਕਰਦੇ ਨੇ, ਚਾਲੀ ਕਰੋੜ ਦਾ, ਚਾਲੀ ਕਰੋੜ ਸਾਡੀ ਪ੍ਰਾਪਰਟੀ ਵਗੈਰਾ ਜੋੜ ਜੜਾ ਕੇ ਉਹਦੇ ਨਾਂ ਪਾ ਦਿੱਤੀ ਹੈ। ਲੇਕਿਨ ਜਦੋਂ ਜਦੋਂ ਅਦਾਲਤ ਵਿੱਚ ਸਾਰੀ ਚੀਜ਼ ਕਰੋ, ਉਹ ਸਾਰੀ ਸਾਹਮਣੇ ਆ ਜਾਊਗੀ। ਅੱਜ ਜਿਹੜੀ ਉਹਨਾਂ ਨੂੰ ਰਾਹਤ ਮਿਲ ਗਈ ਹੈ, ਇਸ ਤਰ੍ਹਾਂ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ। ਤੇ ਆਹ ਜਿਹੜੇ ਪੰਜ ਛੇ ਸੱਤ ਮਹੀਨੇ ਉਹਨਾਂ ਨੇ ਅੰਦਰ ਰੱਖਿਆ, ਉਹਨਾਂ ਨੂੰ ਰੱਬ ਨੂੰ ਯਾਦ ਕਰਨ ਦਾ ਮੌਕਾ ਮਿਲ ਗਿਆ। ਉਹਨਾਂ ਨੇ ਸਮਾਂ ਸੋਹਣਾ ਬਿਤਾਇਆ ਹੈ ਮਾਲਕ ਦੀ ਯਾਦ ਵਿੱਚ ਤੇ ਸ਼ੁਕਰਾਨੇ ਵਿੱਚ, ਚੜ੍ਹਦੀ ਕਲਾ ਵਿੱਚ।
ਚੜ੍ਹਦੀ ਕਲਾ ਚ ਹੈ। ਪਰ ਜਿਹੜੇ ਦੋਸ਼ ਲਗਾਏ ਜਾਂਦੇ ਹੁਣ ਤੱਕ, ਕਦੇ ਨਸ਼ਿਆਂ ਦੇ ਦੋਸ਼ ਲਗਾਏ ਜਾ ਰਹੇ, ਕਦੇ ਆਮਦਨ ਤੋਂ ਵੱਧ ਜਾਇਦਾਦ ਦੇ, ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਫਸੋਸ ਇਹ ਹੈ ਵੀ ਸਾਰੀ ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਨੇ, ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਆਪਣੇ ਸਟੇਟ ਨੂੰ, ਮੁਲਕ ਨੂੰ ਕਿਵੇਂ ਉੱਤੇ ਚੱਕਣਾ ਹੈ। ਇਹ ਲੱਗੇ ਰਹਿੰਦੇ ਨੇ ਵੀ ਦੂਜੇ ਦੀ ਟੰਗ ਕਿਵੇਂ ਕੱਟਣੀ ਹੈ ਜੀ। ਝੂਠੇ ਇਲਜ਼ਾਮ ਲਗਾ ਲਗੂ ਕੇ ਆਪਣਾ ਟਾਈਮ ਵੇਸਟ ਕਰਦੇ ਨੇ, ਗੌਰਮੈਂਟ ਦੀ ਪੈਸੇ ਵੇਸਟ ਕਰਦੇ ਨੇ ਤੇ ਕੋਈ ਕੰਮ ਦਾ ਚੱਜ ਦਾ ਕੰਮ ਹੁੰਦਾ ਨਹੀਂ।
ਪਰ ਇੱਕ ਨਿਤਨੇਮ ਕਰਨ ਵਾਲੇ ਵਿਅਕਤੀ ਤੇ ਕਿਰਦਾਰ ਕੁਸ਼ੀ ਕਰਨਾ, ਨਸ਼ਿਆਂ ਦੇ ਦੋਸ਼ ਲਗਾਉਣੇ, ਜਿਸ ਤਰ੍ਹਾਂ ਅਸੀਂ ਪਹਿਲਾਂ ਦੱਸ ਰਹੇ ਸੀ ਕਿ ਪਿਓਰ ਵੈਜ ਹੈ।
ਦੇਖੋ ਨਾ, ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਜੰਮਣ ਤੋਂ ਵੇਲੇ ਤੋਂ ਹੀ ਨਾ ਕੋਈ ਸ਼ਰਾਬ, ਨਾ ਕੋਈ ਮੀਟ ਖਾਣ ਦਾ, ਨਾ ਕੋਈ ਮੱਛੀ ਖਾਣ ਦਾ, ਸਿਮਰਨ ਜਾਪ ਕਰਨ ਦਾ ਪਰਿਵਾਰ ਵਿੱਚ ਚੱਲ ਰਹੀ ਹੈ ਜੀ। ਤੇ ਸਾਡਾ ਰਾਖਾ ਤਾਂ ਮਾਲਕ ਹੀ ਹੈ ਤੇ ਹਮੇਸ਼ਾ ਰੱਖਦਾ ਆਇਆ ਹੈ ਤੇ ਉਹਦੇ ਸ਼ੁਕਰ ਵਿੱਚ, ਸ਼ੁਕਰਾਨੇ ਵਿੱਚ ਹੁਣ ਅਸੀਂ ਸਮਾਂ ਲਗਾਉਣਾ ਹੈ।
ਤੁਸੀਂ ਅਖੀਰਲਾ ਸਵਾਲ, ਜਿਹੜੀ ਇਹ ਨੀਵੇਂ ਪੱਧਰ ਦੀ, ਹਾਂਜੀ,
ਸਾਡੇ ਗੁਰੂ ਸਾਹਿਬ ਦੀ ਬਖਸ਼ਿਸ਼ ਦਾ ਸਦਕਾ ਇਹ ਪੂਰੇ ਮਹੀਨੇ ਤੋਂ ਪਾਠ ਚੱਲ ਰਹੇ ਨੇ ਮਾਘ ਦੇ ਮਹੀਨੇ ਦੇ ਘਰ ਵਿੱਚ ਚੌਵੀ ਘੰਟੇ ਤੇ ਸ਼ੁਕਰਾਨੇ ਦੇ। ਅੱਜ ਖਾਲਸਾ ਕਾਲਜ ਦੀ ਮੀਟਿੰਗ ਦੇ ਵਾਸਤੇ ਆਏ ਸੀਗੇ, ਹੁਣ ਵਾਪਸ ਜਾਵਾਂਗੇ ਉਹਨਾਂ ਨੂੰ ਮਿਲ ਕੇ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਾਂਗੇ।
ਸਾਰੇ ਪਰਿਵਾਰ 'ਚ ਕਾਫੀ ਖੁਸ਼ੀ ਦਾ ਮਾਹੌਲ ਹੈ।
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ।
ਕੱਲ ਬੇਲ ਬੌਂਡਸ ਹੈ ਜਿਹੜੇ ਉਹ ਨਹੀਂ ਫਾਈਲ ਹੋ ਸਕੇ ਕਿਉਂਕਿ ਕੋਰਟ ਟਾਈਮ ਖਤਮ ਹੋ ਗਿਆ ਸੀ। ਅੱਜ ਹੁਣ ਸਵੇਰ ਦਸ ਵਜੇ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਐਪਲੀਕੇਸ਼ਨ ਹੁਣ ਲਾ ਰਹੇ ਹਾਂ। ਉਹ ਐਪਲੀਕੇਸ਼ਨ ਤੇ ਜੱਜ ਸਾਹਿਬ ਨੇ ਆਰਡਰ ਕਰਨੇ ਨੇ, ਕਿਉਂਕਿ ਜਿਹੜੀ ਵੀ ਬੇਲ ਚਾਹੇ ਹਾਈ ਕੋਰਟ ਤੋਂ ਹੋਵੇ ਚਾਹੇ ਸੁਪਰੀਮ ਕੋਰਟ ਤੋਂ ਹੋਵੇ, ਉਹਦੀਆਂ ਜਿਹੜੀਆਂ ਬੇਲ ਬੌਂਡਸ ਹੈ ਉਹ ਟ੍ਰਾਇਲ ਕੋਰਟ ਜਿੱਥੇ ਉਹ ਕੇਸ ਚੱਲਦਾ ਹੁੰਦਾ ਉੱਥੇ ਹੀ ਭਰਨਾ ਪੈਂਦਾ। ਸੋ ਜੱਜ ਸਾਹਿਬ ਇਹਦੇ ਤੇ ਆਰਡਰ ਕਰਨਗੇ ਕਿ ਕਿੰਨੇ ਦੇ ਬੇਲ ਬੌਂਡ ਫਰਨਿਸ਼ ਕਰਨੇ ਨੇ। ਉਹ ਤੋਂ ਬਾਅਦ ਬੇਲ ਬੌਂਡਸ ਫਰਨਿਸ਼ ਕਰਕੇ ਉਰੋਂ ਜਿਹੜਾ ਰਿਲੀਜ਼ ਵਾਰੰਟ ਹੈ ਉਹ ਨਾਭਾ ਜੇਲ੍ਹ ਜਾਊਗਾ, ਸੋ ਨਾਭਿਓਂ ਰਿਲੀਜ਼ ਹੋ ਜਾਣਗੇ। ਸੋ ਮੈਨੂੰ ਇਹ ਲੱਗਦਾ ਕਿ ਬਿਫੋਰ ਲੰਚ ਇਹ ਸਾਰਾ ਕੁਝ ਕੰਪਲੀਟ ਹੋ ਜਾਏਗਾ।
ਮੁੱਖ ਮੰਤਰੀ ਹੋਰ ਨੇ ਅੱਜ ਟਵੀਟ ਕੀਤਾ, ਕੀ ਕਹਿੰਦੇ ਕਿ ਅ, ਅਦਾਲਤਾਂ ਦਾ ਰੱਬ ਰਾਖਾ ਹੀ, ਜਿੱਥੇ ਜੋ ਮੁਲਾਕਾਤੀ ਜੱਜ ਬਣ ਜਾਣ ਉਹਨੂੰ।
ਦੇਖੋ, ਅੱਜ ਮੁੱਖ ਮੰਤਰੀ ਸਾਹਿਬ ਦਾ ਟਵੀਟ ਦੇਖ ਕੇ ਮੈਨੂੰ ਉਹ ਅਖਾਣ ਯਾਦ ਆ ਗਿਆ ਕਿ ਜਦੋਂ ਪਰਛਾਵਾਂ ਕੱਦ ਨਾਲੋਂ ਤੇ ਗੱਲਾਂ ਵਜੂਦ ਨਾਲੋਂ ਵੱਡੀਆਂ ਹੋ ਜਾਣ ਤਾਂ ਸਮਝੋ ਕੰਮ ਖਤਰੇ ਦੇ ਵਿੱਚ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਟਵੀਟ ਨੇ ਸਿੱਧਾ ਸੁਪਰੀਮ ਕੋਰਟ ਆਫ ਇੰਡੀਆ ਨੂੰ ਤੇ ਸੁਪਰੀਮ ਕੋਰਟ ਦੇ ਆਰਡਰ ਨੂੰ ਚੈਲੰਜ ਕੀਤਾ, ਜਿਹੜਾ ਕਿ ਕੰਟੈਂਪਟ ਆਫ ਕੋਰਟ ਹੈ। ਮਤਲਬ ਮੁੱਖ ਮੰਤਰੀ ਜੇ ਇਹ ਲਿਖਦੇ ਨੇ ਬਿਕਰਮ ਮਜੀਠੀਆ ਸਾਹਿਬ ਦੀ ਬੇਲ ਦੇ ਵਿੱਚ ਮਿਲੀ ਰਾਹਤ ਤੋਂ ਬਾਅਦ ਕਿ ਅਦਾਲਤਾਂ ਦਾ ਰੱਬ ਰਾਖਾ ਹੈ, ਇਹਦਾ ਮਤਲਬ ਮੁੱਖ ਮੰਤਰੀ ਸਾਹਿਬ ਜਿਹੜੇ ਸੰਵਿਧਾਨ ਦੀ ਸਹੁੰ ਚੱਕ ਕੇ ਤੁਸੀਂ ਮੁੱਖ ਮੰਤਰੀ ਬਣੇ ਹੋ, ਹੁਣ ਤੁਹਾਨੂੰ ਉਹ ਸੰਵਿਧਾਨ ਤੇ ਭਰੋਸਾ ਨਹੀਂ ਰਿਹਾ। ਹੁਣ ਤੁਹਾਨੂੰ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਆਫ ਇੰਡੀਆ ਤੇ ਭਰੋਸਾ ਨਹੀਂ ਰਿਹਾ। ਤੇ ਮੈਂ ਯਾਦ ਕਰਾ ਦਿਆਂ ਕਿ ਉਹੀ ਸੁਪਰੀਮ ਕੋਰਟ ਆਫ ਇੰਡੀਆ ਹੈ ਜਿਹਨੇ ਜਦੋਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਨੂੰ ਬੇਲ ਦਿੱਤੀ ਸੀ, ਉਦਣ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਜੀ ਸੱਚਾਈ ਦੀ ਜਿੱਤ ਹੋ ਗਈ ਜੀ, ਸੰਵਿਧਾਨ ਬਚ ਗਿਆ। ਤੇ ਅੱਜ ਉਹੀ ਸੁਪਰੀਮ ਕੋਰਟ ਆਫ ਇੰਡੀਆ ਨੇ ਪੰਜਾਬ ਸਰਕਾਰ ਦੀਆਂ ਵਧੀਕੀਆਂ, ਜਿਹੜੀਆਂ ਕਿ ਸਿਆਸੀ ਰੰਜਿਸ਼ ਤਹਿਤ ਸਿਆਸੀ ਵਿਰੋਧੀਆਂ ਦੇ ਵਿਰੁੱਧ ਝੂਠੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ, ਜੇ ਸੁਪਰੀਮ ਕੋਰਟ ਆਫ ਇੰਡੀਆ ਨੇ ਉਹਦੇ ਤੇ ਟਿੱਪਣੀ ਕਰਤੀ, ਜੇ ਪੰਜਾਬ ਸਰਕਾਰ ਦੀਆਂ ਦਲੀਲਾਂ ਨੂੰ ਖਾਰਜ ਕਰਤਾ, ਤਾਂ ਮੁੱਖ ਮੰਤਰੀ ਸਾਹਿਬ ਨੇ ਅੱਜ ਅਦਾਲਤ ਦੇ ਉੱਤੇ ਸਵਾਲ ਚੱਕਤੇ। ਸੋ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹੂੰਗਾ ਕਿ ਤੁਰੰਤ ਪ੍ਰਭਾਵ ਦੇ ਨਾਲ ਮਾਫੀ ਮੰਗਣ, ਕਿਉਂਕਿ ਇਹ ਕੰਟੈਂਪਟ ਆਫ ਕੋਰਟ ਹੈ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਕੀਤੀ ਹੈ। ਤੇ ਦੂਜੇ ਪਾਸੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਸੰਤਾਂ ਮਹਾਪੁਰਸ਼ਾਂ ਦੇ ਉੱਤੇ ਟਿੱਪਣੀ ਕਰਨ ਦਾ ਕੋਈ ਫਾਇਦਾ ਨਹੀਂ। ਮੁੱਖ ਮੰਤਰੀ ਸਾਹਿਬ ਕੱਲ ਦੀ ਜਿਹੜੀ ਡੇਰਾ ਬਿਆਸ ਦੇ ਜਿਹੜੇ ਮੁਖੀ ਹੈ ਸਤਿਕਾਰਯੋਗ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਦੀ ਮੁਲਾਕਾਤ ਦੇ ਉੱਤੇ ਸਵਾਲ ਚੱਕ ਰਹੇ ਨੇ, ਤਾਂ ਮੁੱਖ ਮੰਤਰੀ ਸਾਹਿਬ ਜਦੋਂ ਜਦੋਂ ਸਰਕਾਰਾਂ ਦੀਆਂ ਵਧੀਕੀਆਂ ਵਧੀਆਂ ਨੇ, ਜਦੋਂ ਜਦੋਂ ਪੰਜਾਬ ਦੇ ਵਿੱਚ ਅਤਿਆਚਾਰ ਵਧਿਆ, ਤਾਂ ਸੰਤਾਂ ਮਹਾਪੁਰਸ਼ਾਂ ਨੇ ਆਵਾਜ਼ ਉਠਾਈ ਹੈ। ਤੇ ਕੱਲ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਉਹ ਇੱਕ ਸੱਚਾਈ ਹੈ ਕਿ ਪੰਜਾਬ ਪੁਲਿਸ ਦੀ ਦੁਰਵਰਤੋਂ ਸਿਰਫ ਸਿਆਸੀ ਵਿਰੋਧੀਆਂ ਵਿਰੁੱਧ ਝੂਠੇ ਮੁਕੱਦਮੇ ਦਰਜ ਕਰਨ ਦੇ ਲਈ ਹੋ ਰਹੀ ਹੈ। ਇਹ ਸਾਰਾ ਝੂਠ ਦਾ ਪੁਲੰਦਾ, ਜਿਹੜਾ ਇੱਕ ਵਾਰ ਨਹੀਂ ਦੋ ਦੋ ਵਾਰ ਇਹ ਤੇ ਸੁਪਰੀਮ ਕੋਰਟ ਦੀ ਟਿੱਪਣੀ ਆਈ ਹੈ। ਪਹਿਲਾਂ ਡਰੱਗ ਦੇ ਕੇਸ 'ਚ, ਮਤਲਬ ਡਰੱਗ ਦੇ ਕੇਸ 'ਚ ਡਰੱਗ ਨਹੀਂ ਸੀ ਲੱਭਿਆ, ਸੁਪਰੀਮ ਕੋਰਟ ਤੋਂ ਫਟਕਾਰ ਪਈ, ਕੇਸ ਖਾਰਜ ਹੋਇਆ। ਹੁਣ ਆਮਦਨ ਤੋਂ ਬਾਅਦ ਜਾਇਦਾਦ ਦੇ ਕੇਸ 'ਚ ਆਮਦਨ ਨਹੀਂ ਲੱਭੀ, ਜਾਇਦਾਦ ਨਹੀਂ ਲੱਭੀ, ਤਾਂ ਸੁਪਰੀਮ ਕੋਰਟ ਜਾ ਕੇ ਤੁਹਾਡੀਆਂ ਦਲੀਲਾਂ ਖਾਰਜ ਹੋਈਆਂ। ਸੋ ਹੁਣ ਐਸੀਆਂ ਮੰਦਭਾਗੀਆਂ ਟਿੱਪਣੀਆਂ ਪੰਜਾਬ ਦੇ ਮੁੱਖ ਮੰਤਰੀ ਨੂੰ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਇਹ ਟਿੱਪਣੀਆਂ ਦੇ ਨਾਲ ਭਗਵੰਤ ਮਾਨ ਸਾਹਿਬ ਦੀ ਕੋਈ ਗੱਲ ਨਹੀਂ, ਜਿਹੜੀ ਚੇਅਰ ਹੁੰਦੀ ਹੈ ਮੁੱਖ ਮੰਤਰੀ ਦੀ, ਉਹਦੀ ਕ੍ਰੈਡੀਬਿਲਟੀ ਨੂੰ ਸੱਟ ਵੱਜਦੀ ਹੈ, ਜਿਹਤੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਗੁਰੇਜ਼ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ। ਤਾਂ ਜਿਸ ਤਰੀਕੇ ਦੇ ਨਾਲ ਹਾਲਾਤ ਬਣਦੇ ਆਉਂਦੇ ਆ ਕਲੇਰ ਸਾਹਿਬ, ਸਰਕਾਰ ਦੀ ਇੱਕ ਤਰੀਕੇ ਦੇ ਨਾਲ ਬੌਖਲਾਹਟ ਸਾਹਮਣੇ ਆ ਰਹੀ। ਕੱਲ ਜਿਹੜੇ ਕੈਬਨਿਟ ਮੰਤਰੀ ਹਰਪਾਲ ਚੀਮਾ ਉਹਨਾਂ ਦਾ ਬਿਆਨ ਸੀ, ਅੱਜ ਸਵੇਰੇ ਮੁੱਖ ਮੰਤਰੀ ਦਾ ਟਵੀਟ ਸੀਗਾ।
ਦੇਖੋ, ਇਹ ਫਰਸਟ੍ਰੇਸ਼ਨ ਹੈ ਸਰਕਾਰ ਦੀ। ਮੈਂ ਕੱਲ ਹਰਪਾਲ ਚੀਮਾ ਜੀ ਨੂੰ ਵੀ ਇਹੀ ਸਵਾਲ ਕੀਤਾ ਸੀ ਕਿ ਜਦੋਂ ਤਾਂ ਸੁਪਰੀਮ ਕੋਰਟ ਨੇ ਕੇਜਰੀਵਾਲ ਨੂੰ ਜ਼ਮਾਨਤ ਦਿੱਤੀ, ਮਨੀਸ਼ ਸਿਸੋਦੀਆ ਨੂੰ ਦਿੱਤੀ, ਸਤਿੰਦਰ ਜੈਨ ਨੂੰ ਦਿੱਤੀ, ਹਰਪਾਲ ਚੀਮਾ ਜੀ ਕੱਲ ਬਿਕਰਮ ਮਜੀਠੀਆ ਜੀ ਦੀ ਜ਼ਮਾਨਤ ਤੇ ਕਹਿੰਦੇ ਨੇ, ਕਹਿੰਦੇ ਜੀ ਇਹ ਬੇਲ ਮਿਲਣਾ ਬਰੀ ਹੋਣਾ ਨਹੀਂ ਹੁੰਦਾ।
ਫਿਰ ਹਰਪਾਲ ਚੀਮਾ ਜੀ ਪ੍ਰੈਸ ਕਾਨਫਰੰਸ ਕਰਕੇ ਕਹੋ ਕਿ ਹਾਂ, ਬੇਲ ਮਿਲਣਾ ਬਰੀ ਹੋਣਾ ਨਹੀਂ ਹੁੰਦਾ। ਸਾਡਾ ਅਰਵਿੰਦ ਕੇਜਰੀਵਾਲ ਵੀ ਦੋਸ਼ੀ ਨੇ, ਸਾਡੇ ਸਿਸੋਦੀਆ ਵੀ ਦੋਸ਼ੀ ਨੇ, ਸਤਿੰਦਰ ਜੈਨ ਵੀ ਦੋਸ਼ੀ ਨੇ। ਸੋ ਆਪਣੇ ਤੇ ਬਗਾਨਿਆਂ ਦੇ ਵਿੱਚ ਇਹ ਜਿਹੜੇ ਸਰਕਾਰ ਦੇ ਮੰਤਰੀ ਫਰਕ ਕਰਨ ਤੇ ਲੱਗੇ ਨੇ, ਕਿਉਂਕਿ ਦਿੱਲੀਓਂ ਇੱਕ ਲਾਈਨ ਆ ਗਈ, ਹੁਣ ਸਰਕਾਰ ਦੀਆਂ ਦਲੀਲਾਂ ਸੁਪਰੀਮ ਕੋਰਟ ਨੇ ਖਾਰਜ ਕਰਤੀਆਂ, ਤਾਂ ਆਪਾਂ ਮੀਡੀਆ ਪਲੇਟਫਾਰਮ ਤੇ ਝੂਠ ਫੈਲਾਉਣਾ ਚਾਹੁੰਦੇ ਆ। ਇਹ ਝੂਠ ਤੋਂ ਸਰਕਾਰ ਗੁਰੇਜ਼ ਕਰੇ।
ਅਕਾਲੀ ਦਲ ਦੇ ਵਰਕਰ ਪਟਿਆਲੇ, ਨਾਭੇ ਦੇ ਵਿੱਚ ਵੀ ਉਡੀਕ ਕਰ ਰਹੇ ਨੇ। ਪੁਲਿਸ ਦਾ ਜਿਹੜਾ ਪੁਖਤਾ ਪ੍ਰਬੰਧ ਹੈ, ਪੁਲਿਸ ਅੱਗੇ ਜਾਣ ਨਹੀਂ ਦੇ ਰਹੀ, ਟਿੱਪਰ ਲਾ ਤੇ, ਉਹ ਸਥਿਤੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਦੇ ਵਿੱਚ ਐਮਰਜੈਂਸੀ ਵਰਗੇ ਹਾਲਾਤ ਨੇ, ਚਾਹੇ ਮੀਡੀਆ ਹਾਊਸਸ ਦੇ ਉੱਤੇ ਸਰਕਾਰ ਦੀਆਂ ਵਧੀਕੀਆਂ ਹੋਣ, ਚਾਹੇ ਹੁਣ ਇਹ ਕੀ ਹੈ ਕਿ ਡੈਮੋਕ੍ਰੇਸੀ ਦੇ ਵਿੱਚ ਕੋਈ ਜਾ ਕੇ ਕਿਤੇ ਖੜ ਵੀ ਨਹੀਂ ਸਕਦਾ। ਇਹ ਪੰਜਾਬ ਦੇ ਮੁੱਖ ਮੰਤਰੀ ਦੱਸਣਾ ਕੀ ਚਾਹੁੰਦੇ ਨੇ? ਕੀ ਮੀਡੀਆ ਬਲੈਕ ਆਊਟ ਹੈ? ਕੀ ਹੁਣ ਪੰਜਾਬ ਦੇ ਵਿੱਚ ਜਿਹੜੇ ਸੰਵਿਧਾਨਿਕ ਹੱਕ ਨੇ, ਜਿਹੜਾ ਰਾਈਟ ਟੂ ਸਪੀਕ ਹੈ, ਸਭ ਕੁਝ ਖਤਮ ਹੋ ਚੁੱਕਿਆ? ਸੋ ਪੰਜਾਬ ਦੇ ਵਿੱਚ ਅਨਐਲਾਨੀ ਜਿਹੜੀ ਐਮਰਜੈਂਸੀ ਚੱਲ ਰਹੀ ਹੈ, ਇਹ ਲੋਕ ਦੇਖ ਰਹੇ ਨੇ, ਦੁਨੀਆ ਦੇਖ ਰਹੀ ਹੈ, ਔਰ ਮੁੱਖ ਮੰਤਰੀ ਸਾਹਿਬ ਨੂੰ ਇਹ ਚੀਜ਼ਾਂ ਕਰਕੇ ਯਾਦ ਰੱਖਿਆ ਜਾਊਗਾ ਕਿ ਪੰਜਾਬ ਦੇ ਵਿੱਚ ਕੋਈ ਐਸਾ ਮੁੱਖ ਮੰਤਰੀ ਆਇਆ ਸੀ ਜਿਹਨੇ ਸੰਵਿਧਾਨ ਨੂੰ ਵੀ ਛਿੱਕੇ ਤੇ ਟੰਗਿਆ, ਜਿਹਨੇ ਅਦਾਲਤਾਂ ਦੇ ਉੱਤੇ ਵੀ ਸਵਾਲ ਖੜੇ ਕੀਤੇ। ਸੋ ਇਹ ਬੇਹੱਦ ਮੰਦਭਾਗਾ।
ਪ੍ਰਕਿਰਿਆ ਹੁਣ ਕੀ ਰਹਿਣ ਵਾਲੀ ਹੈ? ਬੇਲ ਬੌਂਡ ਭਰ ਕੇ ਉਸ ਤੋਂ ਬਾਅਦ ਕਿੰਨੀ ਕੁ ਦੇਰ ਤੱਕ ਬਿਕਰਮ ਸਿੰਘ ਮਜੀਠੀਆ ਬਾਹਰ ਆਉਂਦੇ ਹੋਏ ਦਿਖਾਈ ਦੇਣਗੇ?
ਦੇਖੋ, ਇਹ ਕੋਰਟ ਦਾ ਆਰਡਰ ਹੈ ਜੀ। ਹੁਣ ਕੋਰਟ ਨੇ ਇਹਦੇ ਤੇ ਦੱਸਣਾ ਕਿ ਕਿੰਨੇ ਦੇ ਬੇਲ ਬੌਂਡ ਭਰਨੇ ਨੇ। ਸੋ ਜੋ ਵੀ ਕੋਰਟ ਦਾ ਆਦੇਸ਼ ਹੋਏਗਾ, ਜੋ ਵੀ ਮੋਡੈਲਿਟੀਜ਼ ਉਹ ਪੂਰੀਆਂ ਕਰ ਲਈਆਂ ਜਾਣ।
ਖੁਸ਼ੀ ਦਾ ਮਾਹੌਲ ਹੈ, ਜਿਸ ਤਰ੍ਹਾਂ ਦੀਵਾਲੀ ਦਾ ਮਾਹੌਲ ਹੁੰਦਾ ਹੈ, ਜਿਸ ਤਰ੍ਹਾਂ ਕਿਸੇ ਵਧੀਆ ਵਿਆਹ ਦਾ ਮਾਹੌਲ ਹੁੰਦਾ ਹੈ, ਉਸ ਤਰ੍ਹਾਂ ਦਾ ਮਾਹੌਲ ਹੈਗਾ। ਸਾਡੇ ਵਰਕਰ ਸਾਹਿਬਾਨ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੈਗੀ ਆ। ਸਾਡਾ ਅਸੀਂ ਧੰਨਵਾਦ ਕੀਤਾ ਗੁਰੂ ਨਾਨਕ ਮਹਾਰਾਜ ਦੇ ਘਰ ਦਾ ਕਿ ਜਿਨ੍ਹਾਂ ਨੇ ਕਿਰਪਾ ਦਇਆ ਕੀਤੀ ਹੈ, ਸੱਚਾਈ ਦੀ ਜਿੱਤ ਕਰਾਈ ਹੈ। ਤੇ ਦੂਸਰੇ ਨੰਬਰ ਤੇ ਸੁਪਰੀਮ ਕੋਰਟ ਦੇ ਉਹਨਾਂ ਜੱਜ ਸਾਹਿਬਾਨ ਦਾ ਜਿਨ੍ਹਾਂ ਨੇ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਹੈਗੀ ਆ, ਜਿਹੜੇ ਕਿ ਉਹਨਾਂ ਦੀ ਹੰਕਾਰ ਦਾ ਜਿਹੜਾ ਬੋਲਬਾਲਾ ਸੀਗਾ ਉਹਦੇ ਮੂੰਹ ਤੇ ਚਪੇੜ ਮਾਰ ਕੇ ਸਰਕਾਰ ਨੂੰ ਉਹਨਾਂ ਦੇ ਨਾਸੀ ਧੂੰਆਂ ਲਿਆਤਾ ਉਸ ਚਪੇੜ ਨੇ, ਕਿਉਂਕਿ ਉੱਥੇ ਕੋਰਟ ਦੇ ਵਿੱਚ ਇਹਨਾਂ ਤੋਂ ਇੱਕ ਵੀ ਚੀਜ਼ ਸਾਬਤ ਨਹੀਂ ਹੋਈ।
ਤੁਹਾਨੂੰ ਕਿ ਦੂਰ ਕਰ
ਇਹ ਕਹਿੰਦੇ ਰਹੇ ਕਿ ਬਿਕਰਮ ਜੀ ਕੋਲ ਹਜ਼ਾਰਾਂ ਏਕੜ ਜ਼ਮੀਨ ਪਹਾੜਾਂ 'ਚ ਹੈਗੀ ਆ, ਇੱਕ ਇੰਚ ਜਗ੍ਹਾ ਨਹੀਂ ਲੱਭ ਕੇ ਦੇ ਸਕੇ। ਕਿਤੇ ਵੀ ਜੇ ਡਰੱਗ ਦੀ ਗੱਲ ਕਰਦੇ ਨੇ, ਡਰੱਗ ਦੀ ਕੋਈ ਗੱਲਬਾਤ ਨਹੀਂ ਸੀ, ਗੱਲ ਸੀਗੀ ਵਾਧੂ ਜਾਇਦਾਦ ਦੀ, ਉਹ ਕਿਤੇ ਵੀ ਕੋਈ ਇਦਾਂ ਤੋਂ ਸਾਬਤ ਨਹੀਂ ਹੋਈ। ਸੋ ਇਹ ਡਰ ਦਾ ਮਾਹੌਲ ਅਜੇ ਵੀ ਸਰਕਾਰ ਜਿਹੜੀ ਹੈ ਡਰੀ ਜਾ ਰਹੀ ਹੈ। ਰਾਤੀ ਜੋ ਮੈਨੂੰ ਪਤਾ ਲੱਗਿਆ ਕਿ ਭਗਵੰਤ ਮਾਨ ਦੇ ਆਲੇ ਦੁਆਲੇ ਵੱਡੀ ਟੀਮ ਜਿਹੜੀ ਡਾਕਟਰਾਂ ਦੀ ਬੈਠੀ ਹੋਈ ਸੀਗੀ, ਕਿਉਂਕਿ ਉਹ ਰਾਤ ਨੂੰ ਉੱਭੜ ਉੱਭੜ ਕੇ ਉੱਠ ਰਿਹਾ ਸੀਗਾ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹੁਣ ਟੀਮ ਪਰਮਾਨੈਂਟ ਇੱਕ ਸੌ ਤੇਈ ਚੌਵੀ ਬੰਦੇ ਜਿਹੜੇ ਇਹਨਾਂ ਦੇ ਹੈਗੇ ਆ ਕੇਜਰੀਵਾਲ ਦੀ ਟੀਮ ਦੇ, ਉਹਨਾਂ ਦੇ ਪਰਮਾਨੈਂਟ ਟੀਮ ਡਾਕਟਰਾਂ ਦੀ ਬਿਠਾ ਦਿਓ, ਕਿਉਂਕਿ ਉਹਨਾਂ ਦਾ ਹੁਣ ਦਿਲ ਧੜਕਣਾ ਤੇ ਦਿਲ ਫੇਲ ਵੀ ਹੋ ਸਕਦੇ ਨੇ। ਕਿਉਂਕਿ ਸ਼੍ਰੋਮਣੀ ਇਹ ਦੂਰ ਹੁਣ ਵੀ ਉਹੀ ਡਰ, ਉਹੀ ਜਿਹੜਾ ਪਹਿਲਾ ਡਰ ਹੈਗਾ ਉਹ ਇਹਨਾਂ ਦੇ ਅੰਦਰ ਸਤਾ ਰਿਹਾ ਹੈਗਾ, ਕਿਉਂਕਿ ਉਹਦੀ ਬਿਕਰਮ ਦੀ ਮੁੱਛ ਤੋਂ ਡਰਦੇ ਨੇ।
ਇਹ ਹੁਣ ਕਿਵੇਂ ਤੁਹਾਨੂੰ ਤੁਸੀਂ ਦੂ- ਦੂਰ ਕਿਉਂ ਖੜੇ ਹੋ ਤੁਸੀਂ? ਹੂੰ ਹੂੰ ਹੂੰ
ਇਹਨਾਂ ਨੂੰ ਇਹ ਚਾਹੀ ਸੋਚਦੇ ਨੇ ਕਿ ਵਰਕਰ ਦੇ ਨੇੜੇ ਆ ਕੇ ਆਪਣੇ ਲੀਡਰ ਦੇ ਕੋਲ ਹੋਣਗੇ ਤਾਂ ਲੀਡਰ ਬਾਹਰ ਜਦੋਂ ਨਿਕਲੂਗਾ ਬੁਖਰ ਕੇ ਨਿਕਲੂਗਾ।
ਹੂੰ।
ਸੋ ਇਹਨਾਂ ਦਾ ਇਹ ਡਰ ਹੈ ਕਿ ਵਰਕਰਾਂ ਨੂੰ ਇਕੱਠਾ, ਸਾਨੂੰ ਕਹਿੰਦੇ ਕਿ ਇੱਧਰ ਦੋ ਸੌ ਦੋ ਸੌ ਮੀਟਰ ਇੱਧਰ ਨੂੰ ਚਲੇ ਜਾਓ, ਦੋ ਸੌ ਮੀਟਰ ਇੱਧਰ ਨੂੰ ਚਲੇ ਜਾਓ, ਜਦੋਂ ਕਿ ਜੇਲ੍ਹ ਇੱਥੋਂ ਹੈਗੀ ਆ ਘੱਟ ਤੋਂ ਘੱਟ ਵੀ ਅੱਠ ਸੌ ਮੀਟਰ ਦੂਰ ਹੈਗੀ ਆ।
ਨਹੀਂ, ਤੁਹਾਨੂੰ ਕੀ ਕਿਹਾ ਗਿਆ? ਕੁਛ ਕਿਹਾ ਗਿਆ?
ਸੋ ਅਸੀਂ ਹੁਣ ਇੱਥੇ ਚਾਹ ਲਾ ਰਹੇ ਹਾਂ, ਲੰਗਰ ਲਾ ਰਹੇ ਹਾਂ ਚਾਹ ਦਾ, ਤੇ ਸਾਡੀ ਜਿਹੜੀ ਸੰਗਤ ਆਉਣੀ ਆ ਉਹਨਾਂ ਦੇ ਵਾਸਤੇ ਅਸੀਂ ਚਾਹ ਬਣਾ ਰਹੇ ਹਾਂ। ਤੇ ਨਾਲ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਉਹ ਵੀ ਚਾਹ ਪੀਣਗੇ ਇੱਥੋਂ, ਕਿਉਂਕਿ ਇਹਨਾਂ ਨੂੰ ਨਾ ਸਰਕਾਰ ਨੇ ਚਾਹ ਭੇਜਣੀ ਆ, ਨਾ ਰੋਟੀ ਭੇਜਣੀ ਆ, ਅਸੀਂ ਹੀ ਚਾਹ ਤੇ ਰੋਟੀ ਵੀ ਇੱਥੇ ਭੇਜਣੀ ਆ।
ਤੇ ਪ੍ਰਧਾਨ ਜੀ, ਕੀ ਲੱਗਦਾ ਵੀ ਜੇਲ੍ਹ
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਇੱਥੇ ਪੁਲਿਸ ਦੇ ਮੁਲਾਜ਼ਮ ਨੇ, ਇਹ ਆਪਣੇ ਆਕਾਵਾਂ ਦੀ ਗੱਲ ਘੱਟ ਮੰਨੋ। ਅਸੀਂ ਤੁਹਾਡੇ ਨਾਲ ਹੈਗੇ ਆ, ਅਸੀਂ ਹਮੇਸ਼ਾ ਤੁਹਾਡੇ ਨਾਲ ਰਹਿਣਾ।